ਸਾਡਾ ਧਰਤੀ ਦਾ ਹੇਠਲਾ ਪਾਣੀ ਤਬਾਹ ਕਰਤਾ। ਸਾਡੇ ਪਿੰਡਾਂ ਦੇ ਵਿੱਚ ਕੈਂਸਰ ਆਮ ਹੋ ਗਿਆ, ਸਾਡੇ ਚਮੜੀ ਦੇ ਰੋਗ ਆਮ ਹੋ ਗਏ, ਸਾਡੇ ਢਿੱਡ ਨਾਲ ਸੰਬੰਧਿਤ ਬਿਮਾਰੀਆਂ ਆਮ ਹੋ ਗਈਆਂ। ਸਾਡੇ ਜੀਰਾ ਸ਼ਰਾਬ ਫੈਕਟਰੀ ਦਾ ਅੰਦੋਲਨ ਸਾਡੇ ਪਿੰਡ ਮਈਆਂ ਵਾਲਾ ਕਲਾਂ ਤੋਂ ਚੱਲਿਆ ਸੀ, ਜਿੱਥੇ ਕਿ ਗੁਰੂ ਘਰ ਦੇ ਵਿੱਚ ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਥੇ ਗੁਰੂ ਮਹਾਰਾਜ ਗੁਰਦੁਆਰਾ, ਗੁਰਦੁਆਰੇ ਦੇ ਵਿੱਚ ਜਦੋਂ ਬੋਰ ਕੀਤਾ ਛੇ ਸੌ ਸੱਤਰ ਫੁੱਟ ਤੇ ਅਸੀਂ ਗਏ ਤੇ ਉਹਦੇ ਵਿੱਚੋਂ ਪਾਣੀ ਨਿਕਲਿਆ ਲਾਹਣ ਵਾਲਾ, ਜਿਹਦੇ ਵਿੱਚੋਂ ਮੁਸ਼ਕ ਮਾਰ ਰਿਹਾ ਸੀ, ਜਿਹਦੇ ਉੱਤੇ ਮੱਖੀਆਂ ਭਿਣਕ ਰਹੀਆਂ ਸੀ। ਫੇਰ ਲੋਕ ਇਕੱਠੇ ਹੋਏ, ਅਸੀਂ ਲੋਕਾਂ 'ਚ ਲਾਮਬੰਦੀ ਕੀਤੀ, ਇਕੱਠੇ ਹੋ ਕੇ ਸਾਡਾ ਪੂਰੇ ਪੰਜਾਬ ਨੇ ਸਾਥ ਦਿੱਤਾ ਤੇ ਅਸੀਂ ਜੀਰਾ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਇਆ। ਤੇ ਅੱਜ ਵੀ ਸਾਡਾ ਮੋਰਚਾ ਚੱਲ ਰਿਹਾ, ਅੱਜ ਵੀ ਸਾਡੀ ਤਰੀਕ ਐਨਜੀਟੀ ਦੇ ਵਿੱਚ ਪੈ ਰਹੀ ਆ, ਹਾਈ ਕੋਰਟ ਦੇ ਵਿੱਚ ਪੈ ਰਹੀ ਆ। ਸਾਡੇ ਨਾਲ ਦਾ ਪਿੰਡ ਸੀ ਮਨਸੂਰਵਾਲ, ਉੱਥੇ ਦੋ ਦਿਨਾਂ ਵਿੱਚ ਪਚਾਸੀ ਪਸ਼ੂ ਮਰੇ ਆ ਇਸ ਫੈਕਟਰੀ ਦੀ ਸਵਾਹ ਉੱਡਣ ਦੇ ਕਾਰਨ। ਉਹ ਸਵਾਹ ਉੱਡ ਕੇ ਬਰਸੀਨ ਉੱਤੇ ਪੈਂਦੀ ਸੀ ਤੇ ਬਰਸੀਨ ਉੱਤੇ ਜੰਮਦੀ ਸੀ, ਜੰਮ ਕੇ ਉਹ ਜਦੋਂ ਪਸ਼ੂ ਖਾਂਦੇ ਸੀ ਪੱਠੇ ਤੇ ਪਸ਼ੂ ਮਰ ਜਾਂਦੇ ਸੀ। ਦੋ ਦਿਨਾਂ ਵਿੱਚ ਪਚਾਸੀ ਪਸ਼ੂ ਮਰੇ ਆ। ਇਹ ਇੱਕ ਫੈਕਟਰੀ ਦੀ ਗੱਲ ਆ। ਤੇ ਲੁਧਿਆਣੇ ਦੇ ਵਿੱਚ ਤੇਈ ਸੌ ਇੰਡਸਟਰੀ ਆ, ਜਿੱਥੋਂ ਤੱਕ ਸਾਨੂੰ ਪਤਾ ਲੱਗਾ ਵੀ ਉਹ ਤੇਈ ਸੌ ਇੰਡਸਟਰੀ ਦਾ ਨਿੱਤ ਕਰੋੜਾਂ ਲੀਟਰ ਪਾਣੀ ਸਤਲੁਜ ਦੇ ਵਿੱਚ ਪੈਂਦਾ। ਪੰਜਾਂ ਆਬਾਂ ਦਾ ਪੰਜਾਬ ਜਿਹਦਾ ਨਾਮ ਹੀ ਦਰਿਆਵਾਂ ਦੇ ਉੱਤੇ ਸੀ, ਤੇ ਉਹਨੂੰ ਪਲੀਤ ਕੀਤਾ ਇਸ ਕਾਰਪੋਰੇਟ ਘਰਾਣਿਆਂ ਨੇ, ਇਸ ਇੰਡਸਟਰੀਆਂ ਨੇ। ਸਾਡੇ ਬਜ਼ੁਰਗਾਂ ਨੇ ਖੂਹ ਦੇਖੇ ਆ, ਖੂਹ ਜੋਤੇ ਆ, ਕੱਸੀਆਂ 'ਚ ਸੂਇਆਂ 'ਚ ਸਾਫੇ ਸੱਟ ਕੇ ਲੋਕਾਂ ਨਾਲ ਪਾਣੀ ਪੀਤਾ, ਨਲਕੇ ਗੇੜ ਕੇ ਪਾਣੀ ਪੀਤਾ। ਅੱਜ ਸਮਰਸੀਬਲ ਮੋਟਰਾਂ ਧੜਾ ਧੜਾ ਆਪਾਂ ਧਰਤੀ 'ਚੋਂ ਪਾਣੀ ਕੱਢ ਰਹੇ ਆ। ਕੀ ਆਪਣੇ ਆਉਣ ਵਾਲੇ ਭਵਿੱਖ ਦੇ ਵਿੱਚ ਆਪਣੇ ਬੱਚੇ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਇਹ ਪੰਜਾਬ ਦਾ ਪਾਣੀ ਪੀਣਗੀਆਂ? ਅੱਜ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ? ਇੱਕ ਆਵਾਜ਼ ਦਿੱਤੀ ਆ ਬਾਈ ਅਮਿਤੋਜ ਸਿੰਘ ਮਾਨ ਨੇ, ਬਾਈ ਲੱਖਾ ਸਿੰਘ ਸਿਧਾਣਾ ਨੇ। ਸਾਡੇ ਤੇ ਜੀਰੇ ਮੋਰਚੇ ਨੂੰ ਸਫਲ ਕੀਤਾ ਤੇ ਪੂਰੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਸਾਡਾ ਸਮਰਥਨ ਦਿੱਤਾ, ਪੂਰੇ ਪੰਜਾਬ ਦੇ ਪੰਜਾਬ ਦਰਦੀ ਲੋਕਾਂ ਨੇ ਸਾਡਾ ਸਮਰਥਨ ਦਿੱਤਾ ਅਤੇ ਪੰਜਾਬ ਨਾਲ ਪਿਆਰ ਕਰਨ ਵਾਲੇ ਬਾਈ ਲੱਖਾ ਸਿੰਘ ਸਿਧਾਣਾ, ਬਾਈ ਅਮਿਤੋਜ ਸਿੰਘ ਜੀ ਮਾਨ ਉਸ ਦਿਨ ਸਾਡੇ ਵਿੱਚ ਬੈਠੇ ਸੀ ਜਿੱਦਣ ਸਾਡੇ ਤੇ ਤੀਹ ਹਜ਼ਾਰ ਪੁਲਿਸ ਚੜ੍ਹੀ ਸੀ ਤੇ ਸਾਡੀ ਪੱਚੀ ਕਿਲੋਮੀਟਰ ਤੇ ਘੇਰਾਬੰਦੀ ਕੀਤੀ ਸੀ। ਉਸ ਦਿਨ ਲੱਖਾ ਸਿੰਘ ਸਿਧਾਣਾ ਸਾਡੇ ਨਾਲ ਰਾਤ ਕੱਟ ਕੇ ਗਏ। ਉਸ ਦਿਨ ਭਾਈ ਅਮਿਤੋਜ ਸਿੰਘ ਜੀ ਮਾਨ ਆਏ, ਉਸ ਦਿਨ ਕਿਸਾਨ ਜਥੇਬੰਦੀਆਂ ਆਈਆਂ।
ਤੇ ਪੂਰਾ ਉੱਥੇ ਪੰਜਾਬ ਇਕੱਠਾ ਹੋਇਆ ਤੇ ਭਗਵੰਤ ਸਿੰਘ ਮਾਨ ਨੂੰ, ਮੁੱਖ ਮੰਤਰੀ ਸਾਹਿਬ ਨੂੰ ਬਿਆਨ ਦੇਣਾ ਪਿਆ ਵੀ ਮੈਂ ਜੀਰਾ ਸ਼ਰਾਬ ਫੈਕਟਰੀ ਬੰਦ ਕਰਦਾ, ਪਰ ਅੱਜ ਤੱਕ ਫੈਕਟਰੀ ਬੰਦ ਨਹੀਂ ਕੀਤੀ, ਇਕੱਲੇ ਬਿਆਨ ਦਿੱਤੇ ਨੇ, ਲਿਖਤੀ ਰੂਪ ਦੇ ਵਿੱਚ ਕੁਝ ਨਹੀਂ ਦਿੱਤਾ। ਵੀਰੋ, ਇੱਥੇ ਮੁਕਤਸਰ ਤੋਂ ਪਰਲੇ ਪਾਸੇ ਪਿੰਡ ਹੈ ਇੱਕ ਚੱਕ ਸੈਦੋਕੇ, ਸ਼ਾਇਦ ਤੁਸੀਂ ਜਾਣਦੇ ਆ। ਉੱਥੇ ਟਰੈਕਟਰ ਤੇ ਕੈਂਟਰ ਆਉਂਦਾ, ਟੈਂਕੀ ਆਉਂਦੀ ਆ ਤੇ ਉਹ ਆਣ ਕੇ ਪਿੰਡ 'ਚ ਹੋਕਾ ਦਿੰਦਾ, ਆ ਗਿਆ ਜੀ ਆ ਗਿਆ, ਆਪ ਜੀ ਦੇ ਪਿੰਡ ਵਿੱਚ ਵਧੀਆ ਸਾਫ ਸੁਥਰਾ ਪਾਣੀ ਵੇਚਣ ਵਾਲਾ ਆ ਗਿਆ ਤੇ ਪਾਣੀ ਮੁੱਲ ਲੈ ਲਓ ਜੀ। ਕੀ ਆਪਣੇ ਪੰਜਾਬ ਵਾਸਤੇ ਤਰਾਸਦੀ ਨਹੀਂ? ਉਹ ਪੰਜਾਬ ਆਬਾਂ ਦਾ ਪੰਜਾਬ, ਬਾਬੇ ਨਾਨਕ ਦਾ ਪੰਜਾਬ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਮਹਾਰਾਜ ਦੇ ਬਾਗ ਨੇ, ਤੇ ਉਹ ਅੱਜ ਆਪਣੇ ਪਾਣੀ ਪਲੀਤ ਹੋ ਗਏ ਨੇ, ਪਲੀਤ।